ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਅੱਜ ਤੁਹਾਨੂੰ ਮਰਾਉਂਦੇ ਆ ਅਰਜਨਟੀਨਾ ਦੀ ਗੇੜੀ। ਜਹਾਜ਼ ਆ ਲੱਗ ਗਿਆ ਸੀ ਅਰਜਨਟੀਨਾ ਦੇ ਬੁਨੋਸ ਆਇਰਸ ਸ਼ਹਿਰ 'ਚ ਤੇ ਆਪਾਂ ਚੱਲੇ ਆ ਬਾਹਰ। ਤੇ ਆ ਬਾਹਰ ਦੇ ਥੋੜ੍ਹੇ ਜਿਹੇ ਤੁਹਾਨੂੰ ਦਿਖਾਉਂਦੇ ਆ ਕਲਿੱਪ ਵੀ ਕਿੰਨਾ ਵਧੀਆ ਇਹ ਦੇਸ਼ ਆ, ਕਿੰਨਾ ਨਹੀਂ। ਆ ਚੱਲੇ ਆਪਾਂ, ਨਿਕਲੇ ਸ਼ਿਪ ਤੋਂ ਬਾਹਰ, ਗੇਟ ਕ੍ਰਾਸ ਕਰ ਲਿਆ। ਗੇਟ ਕ੍ਰਾਸ ਕਰਨ ਤੋਂ ਬਾਅਦ ਪੈਦਲ ਹੀ ਚੱਲੇ, because ਜ਼ਿਆਦਾ ਦੂਰ ਨਹੀਂ, ਸਿਟੀ ਹੈ ਨਹੀਂ ਸੀ। ਮੋਸਟਲੀ ਆਪਣਾ ਜਿਹੜਾ ਸ਼ਿਪ ਆ ਉਹ ਸਿਟੀ ਦੇ ਅੰਦਰ ਹੀ ਲੱਗਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਵੀ ਆਹ ਇੱਥੋਂ ਦੀ ਲੈਂਗੁਏਜ ਆ ਜਿਹੜੀ, ਇਹਨਾਂ ਦੀ ਇੱਕ ਲੈਂਗੁਏਜ ਦੀ ਬਹੁਤ ਪ੍ਰੋਬਲਮ ਆ, because ਇਹਨਾਂ ਨੂੰ ਨਾ ਤਾਂ ਇੰਗਲਿਸ਼ ਆਉਂਦੀ ਆ, ਬਸ ਲੈਂਗੁਏਜ ਦੀ ਪ੍ਰੋਬਲਮ ਆ ਬਹੁਤ ਇੱਥੇ। ਉਹ ਗੂਗਲ ਟਰਾਂਸਲੇਟ ਕਰਨਾ ਪੈਂਦਾ ਸਾਰਾ ਕੁਛ। ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਵੀ ਕਿੰਨੀ ਸਫਾਈ ਆ ਸ਼ਹਿਰ ਦੇ ਵਿੱਚ ਅਤੇ ਕਿੰਨਾ ਸਾਫ਼ ਸੁਥਰਾ ਸ਼ਹਿਰ ਆ। ਰੋਡ ਵਗੈਰਾ ਵੀ ਸਾਰੇ ਵਧੀਆ ਨੇ, ਮਤਲਬ ਬਹੁਤ ਹੀ ਵਧੀਆ ਸ਼ਹਿਰ ਲੱਗਿਆ ਆਪਾਂ ਨੂੰ ਤਾਂ, ਬਿਲਕੁਲ ਵੀ ਗੰਦਾ ਨਹੀਂ ਹੈਗਾ। ਅਤੇ ਸਾਰੇ ਪੋਲਾਈਟ ਆ, ਮਤਲਬ ਬੰਦੇ ਜਿਨ੍ਹਾਂ ਤੋਂ ਵੀ ਪੁੱਛੋ, ਮਤਲਬ ਬਹੁਤ ਹੀ ਕੋਆਪਰੇਟਿਵ ਬੰਦੇ ਨੇ ਸਾਰੇ ਹੀ। ਦਿਨ ਦਾ ਟਾਈਮ ਸੀ, ਗਰਮੀ ਬੜੀ ਸੀ। ਸੋ ਗਰਮੀ ਤਾਂ ਇੱਦਾਂ ਵੀ ਤੁਸੀਂ ਕਹਿ ਲਓ ਵੀ ਜਿਵੇਂ ਆਪਣੇ ਜੂਨ ਦੇ ਮਹੀਨੇ 'ਚ ਪੰਜਾਬ 'ਚ ਗਰਮੀ ਹੁੰਦੀ ਆ, ਉਹ ਗਰਮੀ ਸੀ। ਚਲੋ ਐਨੀ how ਆਪਾਂ ਮੈਨੇਜ ਕਰਿਆ। ਪੁਰਾਣੀਆਂ ਬਿਲਡਿੰਗਾਂ ਹਜੇ ਵੀ ਹੈਗੀਆਂ ਨੇ ਇੱਥੇ, ਇਹਨਾਂ ਨੇ ਮਤਲਬ ਸਾਂਭ ਰੱਖੀਆਂ ਨੇ ਪੁਰਾਣੀਆਂ ਬਿਲਡਿੰਗਾਂ। ਇਹ ਨਹੀਂ ਹੈਗਾ ਵੀ ਆਪਣੇ ਵਾਂਗ ਵੀ ਤੋੜ ਕੇ ਨਵੀਆਂ ਬਣਾਤੀਆਂ, ਇੱਦਾਂ ਨਹੀਂ। ਆਹ ਤੁਸੀਂ ਦੇਖੋ ਕਿੰਨੇ ਵਧੀਆ ਮਤਲਬ ਰੋਡ ਆ, ਸਾਰਾ ਮਤਲਬ ਸਿਸਟਮੈਟਿਕਲੀ ਕੰਮ ਆ। ਇਹ ਨਹੀਂ ਹੈਗਾ ਵੀ ਹਾਂਜੀ ਜਿਵੇਂ ਵੀ ਹੈਗਾ ਆਪਣਾ ਚੱਲੀ ਜਾਓ। ਅਤੇ ਆਪਾਂ ਆਹ ਰੋਡ ਦੇਖੋ ਕਿੰਨਾ ਸਾਫ਼ ਸੁਥਰਾ ਰੋਡ ਆ, ਨਜ਼ਾਰਾ ਲਿਆ ਪੂਰਾ ਆਪਾਂ ਨੇ ਇੱਥੇ ਦਾ। ਵੀ ਆਹ ਦੇਖੋ ਘਰ ਕਿੰਨੇ ਵਧੀਆ ਘਰ ਨੇ, ਤੁਸੀਂ ਦੇਖੋ ਸਾਫ਼ ਸੁਥਰੇ ਇਹ ਘਰ ਬਣਾਏ ਹੋਏ ਨੇ, ਬਹੁਤ ਹੀ ਸਾਫ਼ ਆ। ਤੁਸੀਂ ਪੂਰੀ ਵੀਡੀਓ ਦੇਖੀ ਜਾਇਓ ਜੇ ਤੁਹਾਨੂੰ ਕਿਤੇ ਦਿਖਿਆ ਕੁਛ। ਅਤੇ ਵੀ ਇੱਦਾਂ ਨਹੀਂ ਹੈਗਾ ਵੀ ਜਿੱਥੇ ਕਬੀ ਹਾਂਜੀ ਜਿਹਨੇ ਦੇਖਿਆ ਉੱਥੇ ਗੰਦ ਪਾ ਤਾ, ਜਿਹਨੇ ਦੇਖਿਆ ਨਹੀਂ। ਆਹ ਪੁਰਾਣੀਆਂ ਬਿਲਡਿੰਗਾਂ ਦੇਖੋ ਤੁਸੀਂ ਸਾਰੀਆਂ, ਮਤਲਬ ਤੁਹਾਨੂੰ ਇਹੀ ਲੱਗਣਗੀਆਂ ਵੀ ਇੱਕੋ ਤਰ੍ਹਾਂ ਦੀਆਂ, ਸਾਰੀਆਂ ਬਿਲਡਿੰਗਾਂ ਦਾ ਕਲਰ ਇੱਕੋ ਤਰ੍ਹਾਂ ਦਾ, ਇੱਕੋ ਪੱਥਰ ਦੀਆਂ ਬਣੀਆਂ ਨੇ, ਸਾਰਿਆਂ ਦੀ ਕੰਸਟਰਕਸ਼ਨ ਸੇਮ ਆ। ਬਹੁਤ ਹੀ ਪਿਆਰਾ ਸ਼ਹਿਰ ਆ। ਰੋਡ ਦੇਖ ਲਓ ਤੁਸੀਂ, ਸਾਫ਼ ਨੇ ਪੂਰੇ, ਸਾਰਾ ਕੁਛ ਹੈ। ਮਤਲਬ ਇੱਕ ਮੈਂ ਤੁਹਾਨੂੰ ਦੱਸਦਾ, ਜਿਹੜਾ ਮੈਸੀ ਹੁਣ ਇੰਡੀਆ ਵਿੱਚ ਆਇਆ ਸੀ, ਮੋਸਟਲੀ ਇਹ ਮਤਲਬ ਅਰਜਨਟੀਨਾ ਦਾ ਉਹ ਮੈਸੀ, ਸੋ ਉਹਦੀ ਕੰਟਰੀ ਆ ਇਹ ਅਰਜਨਟੀਨਾ, ਜਿਹੜਾ ਹੁਣ ਇੰਡੀਆ ਦੇ ਵਿੱਚ ਆਇਆ ਸੀ, ਫੁੱਟਬਾਲ ਖੇਡਦਾ ਜਿਹੜਾ, ਜੇ ਕਿਸੇ ਨੂੰ ਨਹੀਂ ਪਤਾ। ਤੋ ਜਿਵੇਂ ਆਪਣੇ ਇੰਡੀਆ ਦਾ ਕ੍ਰਿਕਟ 'ਚ ਸਚਿਨ ਤੇਂਦੁਲਕਰ ਆ, ਉਵੇਂ ਇਹਨਾਂ ਲਈ ਮੈਸੀ ਬਹੁਤ ਬੜੀ ਚੀਜ਼ ਆ, ਮਤਲਬ ਉਵੇਂ ਇਹ ਮੈਸੀ ਨੂੰ ਮੰਨਦੇ ਨੇ।
ਸੋ ਆਹ ਦੇਖੋ, ਇੱਥੇ ਮਤਲਬ ਜਿਹੜੇ ਵੀ ਸਿਗਨਲ ਤੋਂ ਤੁਸੀਂ ਕ੍ਰੋਸ ਕਰਨਾ, ਆਰਾਮ ਨਾਲ ਗੱਡੀਆਂ ਰੁਕਣਗੀਆਂ ਤਾਂ ਕ੍ਰੋਸ ਕਰਨਾ। ਜੈਬਰਾ ਕ੍ਰੋਸਿੰਗ ਪੂਰੀ ਫੋਲੋ ਕਰਦੇ ਨੇ ਲੋਕ। ਇਹ ਨਹੀਂ ਹੈਗਾ ਜਿੱਥੋਂ ਦੇਖਿਆ ਉੱਥੋਂ ਤੁਰ ਪਏ, ਲੰਘ ਗਏ, ਮਤਲਬ ਇੱਦਾਂ ਨਹੀਂ ਹੈਗਾ। ਜਿਹੜੀਆਂ ਬਿਲਡਿੰਗਾਂ ਹਜੇ ਕੰਸਟਰਕਸ਼ਨ ਵੀ ਕਰਦੇ ਨੇ, ਉਹਨਾਂ ਵਿੱਚ ਵੀ ਪੂਰਾ ਸੇਫਟੀ ਨਾਲ ਇਹ ਕੰਮ ਕਰਦੇ ਨੇ। ਆਹ ਦੇਖੋ, ਆਹ ਕੰਸਟਰਕਸ਼ਨ ਕਰਦੇ ਆ, ਇਹਦੀ ਰਿਪੇਅਰ ਚੱਲ ਰਹੀ ਆ ਪੂਰੀ, ਮਤਲਬ ਸੇਫਟੀ ਨਾਲ ਆ ਸਾਰਾ ਕੁਛ। ਇੱਦਾਂ ਨਹੀਂ ਹੈਗਾ ਆਪਣੇ ਵਾਂਗ ਵੀ ਜਿਵੇਂ ਮਰਜ਼ੀ। ਫਿਰ ਆਪਾਂ ਗਏ ਮਾਲ ਦੇ ਵਿੱਚ ਵੀ ਮਾਲ 'ਚੋਂ ਸ਼ੋਪਿੰਗ ਵਗੈਰਾ ਕਰ ਲਈਏ ਅਤੇ ਮਾਲ ਬਹੁਤ ਹੀ ਪਿਆਰਾ ਮਾਲ ਸੀ। ਕ੍ਰਿਸਮਸ ਦਾ ਟਾਈਮ ਆ, ਨਿਊ ਈਅਰ ਦੇ ਦਿਨ ਤੋਂ ਪਹਿਲਾਂ ਗਏ ਸੀ, ਇੱਕ ਦਿਨ ਪਹਿਲਾਂ। ਆਹ ਦੇਖੋ, ਇੱਧਰ ਕ੍ਰਿਸਮਸ ਟਰੀ ਲੱਗਿਆ, ਮਤਲਬ ਵੀ ਬਹੁਤ ਹੀ ਵਧੀਆ ਸਜਾਇਆ ਹੋਇਆ ਸੀ ਮਾਲ। ਮਾਲ 'ਚ ਦੇਖੋ ਤੁਸੀਂ ਕਿੰਨੀ ਕਲੀਨੈਸ, ਕਿੰਨੀ ਵਧੀਆ, ਕਿੰਨਾ ਵਧੀਆ। ਦੇਖੋ, ਆਹ ਦੇਖੋ ਉੱਤੋਂ ਨਜ਼ਾਰਾ, ਸ਼ੀਸ਼ੇ ਵਰਗਾ ਮਾਲ ਲੱਗਦਾ ਸੀ ਪੂਰਾ। ਬਟ ਇਹਦੇ ਇੱਥੇ ਕੀ ਆ, ਇੱਕ ਤਾਂ ਸਾਨੂੰ ਕਰੰਸੀ ਦੀ ਪ੍ਰੋਬਲਮ ਆਈ, ਇੱਕ ਲੈਂਗੁਏਜ ਦੀ ਪ੍ਰੋਬਲਮ ਆਈ। ਕਰੰਸੀ ਦੀ ਇਹ ਪ੍ਰੋਬਲਮ ਆਈ, ਕਰੰਸੀ ਇਹ USD ਮਤਲਬ ਐਕਸੈਪਟ ਨਹੀਂ ਕਰਦੇ। ਫਿਰ ਆਪਾਂ ਇੱਥੇ ਕਰੰਸੀ ਚੇਂਜ ਕਰਨ ਆ ਗਏ। ਹੁਣ ਤੁਸੀਂ ਕਰੰਸੀ 'ਚ ਵੀ ਡਿਫਰੈਂਸ ਦੇਖ ਲਓ, ਜਿਹੜੇ ਫੋਰਨਰ ਨੇ ਉਹਦੇ ਵਾਸਤੇ ਕਹਿੰਦੇ ਨੇ 1350 ਪੈਸੇ। ਕਰੰਸੀ ਬਹੁਤ ਲੋ ਹੈ ਇੱਥੋਂ ਦੀ, $1 ਘੱਟੋ ਘੱਟ 1500 ਪੈਸੋ ਦੇ ਬਰਾਬਰ ਹੈ। ਇੱਥੇ ਪੈਸੋ ਚੱਲਦੇ ਆ, ਜਿਵੇਂ ਆਪਣੇ ਇੰਡੀਆ 'ਚ ਪੈਸੇ ਚੱਲਦੇ ਆ, ਉਰੇ ਵੀ ਪੈਸੋ ਚੱਲਦਾ 1500। ਅਸੀਂ ਕਰਾਈ ਵੈਸਟਰਨ ਯੂਨੀਅਨ ਤੋਂ ਐਕਸਚੇਂਜ ਕਰੰਸੀ, ਸਾਨੂੰ ਮਿਲਿਆ 1400 ਦਾ ਰੇਟ, ਅਸੀਂ ਕਰਾਏ $300, because tourist ਹੈ, ਟੂਰਿਸਟਾਂ ਨੂੰ ਇਹ ਘੱਟ ਦਿੰਦੇ ਨੇ। ਜਿਹੜਾ ਨੋਰਮਲ ਬੰਦਾ ਉਹਨੂੰ 1500 ਦਿੰਦੇ ਨੇ ਅਤੇ ਜਿਹੜਾ ਟੂਰਿਸਟਾਂ ਨੂੰ 1400। ਲੋਕਲ ਕਰੰਸੀ ਤੋਂ ਬਿਨਾਂ ਤੁਸੀਂ ਘੁੰਮ ਨਹੀਂ ਸਕਦੇ। ਸੋ ਫਿਰ ਆਪਾਂ ਇੱਥੇ ਲੋਕਲ ਮਾਰਕੀਟ 'ਚ ਆਏ, ਇਹਨਾਂ ਦੇ ਲੋਕਲ ਮਾਰਕੀਟ 'ਚ ਘੁੰਮੇ, ਸੋਵੀਨੀਅਰਸ ਵਗੈਰਾ। ਇੱਕ ਤਾਂ ਮਹਿੰਗਾ ਬਹੁਤ ਸੀ, 10,000 ਪੈਸੋ ਤੋਂ ਘੱਟ ਕੋਈ ਚੀਜ਼ ਹੈ ਨਹੀਂ ਇੱਥੇ। ਮਤਲਬ ਥੋੜ੍ਹਾ ਕੋਸਟਲੀ ਸ਼ਹਿਰ ਲੱਗਿਆ ਸਾਨੂੰ, ਪਤਾ ਨਹੀਂ ਤਾਂ ਇਹਨਾਂ ਦੀ ਕਰੰਸੀ ਲੋ ਹੋਣ ਕਰਕੇ ਸਾਨੂੰ ਲੱਗਿਆ ਇੱਦਾਂ, ਪਤਾ ਨਹੀਂ ਵੈਸੇ ਹੀ। ਮਤਲਬ ਕਰੰਸੀ ਇੰਨੀ ਕੁ ਲੋ ਆ ਜਦੋਂ 10,000 ਤੋਂ ਘੱਟ ਕੁਛ ਹੈ ਹੀ ਨਹੀਂ, 10,000 ਪੈਸੋ ਤੋਂ ਘੱਟ। ਸੋ ਆਪਾਂ ਮਾਰੀਆਂ ਇੱਥੇ ਗੇੜੀਆਂ ਪੂਰੀਆਂ ਅਤੇ ਆਹ ਸੋਵੀਨੀਅਰਸ ਵਗੈਰਾ ਲਏ। ਆਹ ਦੇਖੋ, ਇਹਨਾਂ ਦੀ ਇੱਕ ਸਪੈਸ਼ਲ ਚੀਜ਼ ਆ, ਇਹ ਇਹਨਾਂ ਦੀ ਡਰਿੰਕ ਆ, ਜਿਵੇਂ ਆਪਾਂ ਚਾਹ ਪੀਂਦੇ ਹਾਂ ਉਵੇਂ ਇਹ ਕੱਪਾਂ ਜਿਹਿਆਂ 'ਚ ਪਾ ਕੇ ਪੀਂਦੇ ਨੇ, ਪਾਈਪਾਂ ਰਾਹੀਂ ਪੀਂਦੇ ਨੇ ਇਹ। ਫਿਰ ਇਹ ਮਤਲਬ ਇੱਥੋਂ ਦੀ ਸਪੈਸ਼ਲ ਹੈ ਇਹ ਕੌਫੀ, ਇਹਦੇ ਵਿੱਚ ਪਾਣੀ ਪਾਈ ਜਾਂਦੇ ਨੇ, ਪਾਣੀ ਪਾ ਪਾ ਕੇ ਇਹ ਉਹਨੂੰ ਪੀਂਦੇ ਨੇ। ਸੋ ਆਹ ਫੇਰ ਆ ਗਏ ਆਪਾਂ ਬਾਹਰ ਮਾਲ ਦੇ ਵਿੱਚੋਂ ਅਤੇ ਘੁੰਮ ਕੇ ਸਾਰਾ ਪੈਸੇ ਹੋ ਗਏ ਸੀ ਐਕਸਚੇਂਜ। ਹੁਣ ਆਪਾਂ ਜੇ ਕੁਛ ਖਾਣਾ ਜਾਂ ਖਰੀਦਣਾ, ਜੋ ਕਰਨਾ ਕਰ ਸਕਦੇ ਸੀ। ਸੋ ਆਹ ਦੇਖੋ, ਇੱਥੋਂ ਦੀ ਲੋਕਲ ਬੱਸਿਸ ਵਗੈਰਾ ਨੇ। ਆਹ ਲੋਕ ਖੜ੍ਹੇ ਨੇ, ਦੇਖ ਲਓ, ਜੈਬਰਾ ਕ੍ਰੋਸਿੰਗ 'ਤੇ ਕ੍ਰੋਸਿੰਗ ਦੀ ਵੇਟ ਕਰਦੇ ਨੇ ਜਦੋਂ ਤੱਕ ਇਹਨਾਂ ਦੀ ਗਰੀਨ ਲਾਈਟ ਨਹੀਂ ਹੁੰਦੀ। ਜਦੋਂ ਗਰੀਨ ਲਾਈਟ ਹੋ ਗਈ, ਫਿਰ ਆਪਣਾ ਚੱਲਣ ਲੱਗ ਗਏ। ਇੱਦਾਂ ਨਹੀਂ ਹੈਗਾ ਵੀ ਤੁਸੀਂ ਹਾਂਜੀ ਜਿਵੇਂ ਮਰਜ਼ੀ ਤੁਸੀਂ ਚੱਲੀ ਜਾਓ। ਸ਼ਹਿਰ ਦੇਖੀ ਜਾਇਓ ਬਸ ਤੁਸੀਂ ਵੀ ਸ਼ਹਿਰ ਕਿੰਨਾ ਕੁ ਪਿਆਰਾ ਹੈ। ਜੇ ਤੁਹਾਨੂੰ ਕੁਛ ਲੱਗਿਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ।
ਆਪਾਂ ਫੇਰ ਜਾਣਾ 3 ਮਹੀਨੇ ਬਾਅਦ ਇਸ ਸ਼ਹਿਰ 'ਚ ਅਤੇ ਫੇਰ ਤੁਹਾਨੂੰ ਉਹਦੀ ਵੀ ਵੀਡੀਓ ਬਣਾ ਕੇ ਲਿਆਵਾਂਗੇ ਤੁਹਾਡੇ ਵਾਸਤੇ, ਕਿਉਂ ਆਪਣੇ ਸ਼ਿਪ ਨੇ 3 ਮਹੀਨੇ ਬਾਅਦ ਫੇਰ ਜਾਣਾ ਇੱਥੇ। ਸੋ ਆਹ ਦੇਖੋ ਕਿੰਨਾ ਵਧੀਆ ਸਾਰਾ ਕੁਛ ਇੱਥੇ, ਬਰਗਰ ਕਿੰਗ ਵੀ ਸੀ, ਸਾਰਾ ਕੁਛ ਸੀ ਖਾਣ ਪੀਣ ਲਈ। ਜਿਵੇਂ ਆਪਣੇ ਤੁਹਾਨੂੰ ਪਤਾ ਹੀ ਆ, ਬਰਗਰ ਕਿੰਗ ਤਾਂ ਹਰ ਜਗ੍ਹਾ ਹੁਣ ਅੱਜ ਦੇ ਟਾਈਮ। ਸੋ ਸਾਰਾ ਕੁਛ ਸੀ ਉੱਥੇ ਵੀ। ਆਹ ਦੇਖੋ ਕਿੰਨੀਆਂ ਪਿਆਰੀਆਂ ਸੜਕਾਂ ਨੇ, ਆਹ ਰੈਸਟੋਰੈਂਟ ਵਿੱਚ ਬਣੇ ਨੇ ਸੜਕਾਂ ਦੇ। ਇਹ ਇੱਕ ਵੱਖਰੀ ਚੀਜ਼ ਲੱਗੀ ਮੈਨੂੰ ਜੋ ਕਿ ਬਹੁਤ ਹੀ ਪਿਆਰੀ ਸੀ, ਬਹੁਤ ਹੀ ਵਧੀਆ ਲੱਗੀ ਮਤਲਬ। ਆਹ ਜੈਬਰਾ ਕ੍ਰੋਸਿੰਗ ਕ੍ਰੋਸ ਕਰਕੇ ਆਪਾਂ ਨੇ, ਆਹ ਉਹ ਦੇਖੋ ਇੱਕ ਸਾਹਮਣੇ ਬਿਲਡਿੰਗ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ, ਇਹਦੀ ਵੀ ਵੀਡੀਓ ਬਣਾਈ ਆ ਆਪਾਂ। ਜਿਵੇਂ ਆਪਣੇ ਲਾਲ ਕਿਲ੍ਹਾ ਉਵੇਂ ਦੀ ਬਿਲਡਿੰਗ ਆ, ਇਹਦੀ ਵੀਡੀਓ ਬਣਾਈ ਆਪਾਂ, ਦਿਖਾਵਾਂਗੇ। ਆਹ ਲੋਕਲ ਮਾਰਕੀਟ ਹੈ ਇਹਨਾਂ ਦੀ, ਜਿਵੇਂ ਆਪਣੇ ਮਾਰਕੀਟ ਹੁੰਦੀ ਆ। ਇਹਦੇ ਵਿੱਚ ਇੱਕ ਸਪੈਸ਼ਲ ਗੱਲ ਮੈਨੂੰ ਇਹ ਲੱਗੀ, ਕੋਈ ਬੋਲਦਾ ਨਹੀਂ, ਕੋਈ ਮਤਲਬ ਇਹ ਨਹੀਂ ਆ ਜਾਓ ਓਏ, ਚੱਕ ਲਓ ਓਏ, ਸੇਲ ਓਏ, ਇਹ ਓਏ, ਸਭ ਸ਼ਾਂਤੀ ਨਾਲ ਬੈਠੇ ਨੇ। ਜਿਹਨੇ ਲੈਣਾ ਆਪਣਾ ਸਮਾਨ ਲੈ ਸਕਦਾ, ਕੋਈ ਇੱਦਾਂ ਨਹੀਂ ਆ ਜਾਓ ਜੀ ਸੇਲ ਲੱਗੀ ਆ, ਦੋ ਇੱਕ ਨਾਲ ਇੱਕ ਫਰੀ ਜੀ, ਇਹ ਆ ਉਹ ਆ, ਕੋਈ ਇੱਦਾਂ ਦਾ ਮਤਲਬ ਹੀ ਨਹੀਂ, ਮਤਲਬ ਸਾਊਂਡ ਪੋਲਿਊਸ਼ਨ ਜ਼ੀਰੋ ਆ। ਆਹ ਦੇਖੋ ਕੋਈ ਮਤਲਬ ਆਪਣਾ ਦੇਖ ਕੇ ਤੁਸੀਂ ਆਰਾਮ ਨਾਲ, ਕੋਈ ਤੁਹਾਨੂੰ ਲੱਗਦਾ ਉਰੇ ਤੁਹਾਡੇ 'ਚ ਕੋਈ ਇੰਟਰਸਟਡ ਆ? ਕੋਈ ਨਹੀਂ ਹੈਗਾ। ਆਪਣੇ ਤਾਂ ਕਸਟਮਰ ਦੇਖ ਕੇ ਜਦੇ ਕਹਿੰਦੇ ਆ ਜਾਓ ਇਹ ਲੈ ਲਓ ਜੀ। ਆਹ ਦੇਖੋ ਇਹਨਾਂ ਦੇ ਸੁਵੀਨੀਅਰਸ ਵਗੈਰਾ ਸਾਰਾ ਕੁਛ ਪਏ ਆ। ਮਤਲਬ ਕੋਈ ਉਹ ਹੈ ਉਹ ਨਹੀਂ, ਜੇ ਤੁਸੀਂ ਚੀਜ਼ ਲੈਣੀ ਆ ਆਪਣੀ ਲੈ ਲਓ ਬਸ, ਹੋਰ ਨਹੀਂ ਲੈਣੀ ਤੁਸੀਂ ਅੱਗੇ ਲੰਘ ਜਾਓ। ਸੋ ਆਹ ਅੱਗੇ ਇਹਨਾਂ ਦਾ ਇੱਕ ਘੋੜਾ ਚੌਂਕ ਆ ਗਿਆ, ਜਿਵੇਂ ਸਾਡੇ ਇੰਡੀਆ 'ਚ ਹੁੰਦਾ ਘੋੜਾ ਚੌਂਕ ਹੋਏ, ਇਹ ਚੌਂਕ ਹੋਏ, ਇੱਥੋਂ ਹੀ ਸ਼ੁਰੂ ਹੋਏ ਆ ਇਹ ਸਾਰਾ ਕੁਛ। ਸੋ ਆਹ ਬਿਲਡਿੰਗਾਂ ਮੈਨੂੰ ਨਹੀਂ ਲੱਗਦਾ ਹੋਣਗੀਆਂ ਆਪਣੇ। ਆਹ ਸਪੈਸ਼ਲ ਬਾਈਕ ਦੇਖੋ, ਬੰਦਾ ਬੜਾ ਘੈਂਟ ਲੱਗਿਆ ਮੈਨੂੰ ਬਹੁਤ ਹੀ। ਬਾਈਕ ਦੇਖੋ ਤੁਸੀਂ, ਪੁਰਾਣੀ ਬਾਈਕ ਸੰਭਾਲ ਕੇ ਰੱਖੀ ਬੰਦੇ ਨੇ। ਹੁਣ ਉਹ ਤੋਂ ਬਾਅਦ ਅਸੀਂ ਇੱਕ ਜਗ੍ਹਾ 'ਤੇ ਆਏ, ਅਸੀਂ ਦੇਖਿਆ ਵੀ ਕੋਈ ਸਪੈਸ਼ਲ ਸੀ, ਲੋਕੀ ਇੱਥੇ ਬੜਾ ਜਾ ਰਹੇ ਸੀ। ਅਸੀਂ ਕ੍ਰੋਸ ਕਰਕੇ ਰੋਡ ਸੋਚਿਆ ਵੀ ਇੱਕ ਵਾਰ ਦੇਖ ਕੇ ਆਈਏ ਕੀ ਆ। ਜਿਵੇਂ ਕਿ ਆਪਣੇ ਧਰਮਾਂ ਵਿੱਚ ਸਿਖਾਇਆ ਗਿਆ ਵੀ ਸਾਰੇ ਧਰਮਾਂ ਦੀ ਰਿਸਪੈਕਟ ਕਰੋ, ਸੋ ਆਪਾਂ ਵੀ ਉਵੇਂ ਹੀ ਆ। ਅਤੇ ਜਦੋਂ ਅਸੀਂ ਉੱਥੇ ਗਏ ਆ, ਹੁਣ ਅਸੀਂ ਜਦੋਂ ਕ੍ਰੋਸ ਕਰਕੇ ਜਦੋਂ ਉੱਥੇ ਗਏ ਤਾਂ ਉਹ ਚਰਚ ਸੀ। ਚਰਚ 'ਚ ਜਦੋਂ ਗਏ ਤਾਂ ਦਿਲ ਬਹੁਤ ਖੁਸ਼ ਹੋਇਆ, ਮਤਲਬ ਵੀ ਮੈਂ ਪਹਿਲੀ ਵਾਰ ਦੇਖੀ ਇੰਨੀ ਵਧੀਆ ਚਰਚ। ਇਹਦੀ ਪੂਰੀ ਵੀਡੀਓ ਬਣਾ ਕੇ ਲਿਆਏ ਹਾਂ ਆਪਾਂ, ਉਹਦਾ ਨਵਾਂ ਬਲੌਗ ਪਾਵਾਂਗੇ ਆਪਾਂ ਉਹਦਾ ਵੀ। ਪੂਰੀ ਬਹੁਤ ਹੀ ਵਧੀਆ ਚਰਚ ਲੱਗੀ, ਤੁਸੀਂ ਦੇਖ ਸਕਦੇ ਹੋ। ਪਹਿਲੀ ਵਾਰੀ ਮੈਂ ਕਿਸੇ ਚਰਚ 'ਚ ਗਿਆ ਸੀ ਅਤੇ ਲੋਕ ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਸਿਰ ਮਤਲਬ ਕੋਈ ਇਸ਼ੂ ਨਹੀਂ ਸੀ ਕਿਸੇ ਨੂੰ ਕੁਛ ਕਾਸੇ ਦਾ ਵੀ। ਆਪਣਾ ਲੋਕੀ ਡਰਦੇ ਡਰਦੇ ਅਸੀਂ ਵੀਡੀਓ ਬਣਾਈ ਵੀ ਕੋਈ ਕਹਿ ਨਾ ਦੇਵੇ, ਬਟ ਕੋਈ ਰਿਸਟ੍ਰਿਕਸ਼ਨ ਨਹੀਂ, ਕੋਈ ਕੁਛ ਨਹੀਂ, ਕਿਸੇ ਨੂੰ ਮਤਲਬ ਹੀ ਨਹੀਂ ਸੀ। ਬਹੁਤ ਹੀ ਵਧੀਆ ਚਰਚ ਸੀ। ਇਹਦੀ ਵੀਡੀਓ ਵੀ ਮੈਂ ਆਪਣੇ ਚੈਨਲ 'ਤੇ ਪਾਊਂਗਾ, ਬਹੁਤ ਹੀ ਵਧੀਆ ਵੀਡੀਓ ਆ, ਤੁਸੀਂ ਦੇਖਿਓ। ਬਹੁਤ ਹੀ ਵਧੀਆ ਚਰਚ ਆ, ਸਾਰੀ ਚਰਚ ਮਤਲਬ ਕਾਫੀ ਵੱਡੀ ਚਰਚ ਸੀ।
ਸੋ ਇਹ ਤੋਂ ਬਾਅਦ ਅਸੀਂ ਇੱਥੋਂ ਨਿਕਲ ਕੇ ਫਿਰ ਅੱਗੇ ਗਏ। ਅੱਗੇ ਜਾ ਕੇ ਅਸੀਂ ਮਤਲਬ ਦੇਖਿਆ ਵੀ ਇੱਕ ਹੋਰ ਇੱਕ ਬਿਲਡਿੰਗ ਸੀ। ਸਾਨੂੰ ਇਹ ਲੱਗਿਆ ਜਿਵੇਂ ਆਪਣਾ ਲਾਲ ਕਿਲ੍ਹਾ ਹੈ, ਇਹਨਾਂ ਦੀ ਸ਼ਾਇਦ ਕੋਈ ਪਾਰਲੀਮੈਂਟ ਨਾ ਹੋਵੇ, ਬਟ ਕਿਸੇ ਨੂੰ ਪਤਾ ਨਹੀਂ ਸੀ। ਫਿਰ ਅਸੀਂ ਉੱਥੇ ਗਏ। ਇੱਥੇ ਲੋਕਾਂ ਦਾ ਕਰਾਊਡ ਦੇਖਿਆ। ਕਰਾਊਡ ਦੇਖ ਕੇ ਜਦੋਂ ਉੱਥੇ ਗਏ ਤਾਂ ਮਤਲਬ ਬਹੁਤ ਜਿਵੇਂ ਟੂਰਿਸਟ ਸਪੋਟ ਹੁੰਦਾ ਉਵੇਂ ਸੀ। ਫਿਰ ਮੈਂ ਡਰਦਾ ਡਰਦਾ ਗਿਆ ਕੋਲ, ਮੈਂ ਕਿਹਾ ਹੁਣ ਲੋਕੀ ਖੜ੍ਹੇ ਨੇ, ਦੇਖ ਕੇ ਆਵਾਂ ਕੀ ਹੈ ਇੱਥੇ ਕੀ ਨਹੀਂ। ਅਤੇ ਜਦੋਂ ਆਪਾਂ ਅੱਗੇ ਗਏ, ਅੱਗੇ ਦਰਵਾਜ਼ਾ ਬੰਦ ਸੀ। ਦਰਵਾਜ਼ੇ ਦੇ ਅੰਦਰਲੇ ਪਾਸੇ ਜਿਹੜੀ ਕਲਾਕਾਰੀ ਮੈਂ ਦੇਖੀ, ਬਹੁਤ ਹੀ ਵਧੀਆ ਕਲਾਕਾਰੀ ਲੱਗੀ ਮੈਨੂੰ। ਅਤੇ ਇਹਦੀ ਵੀ ਆਪਾਂ ਡਰਦੇ ਡਰਦੇ ਨੇ ਵੀਡੀਓ ਬਣਾਈ, because ਬੇਗਾਨੇ ਦੇਸ਼ 'ਚ ਕੁਛ ਨਹੀਂ ਪਤਾ ਕੀ ਹੁੰਦਾ। ਆਹ ਦੇਖੋ, ਜਿੰਦਾ ਤਾਲੇ ਲੱਗੇ ਨੇ, ਕੋਈ ਹੈ ਨਹੀਂ। ਅਤੇ ਫਿਰ ਮੈਂ ਕੀ, ਮੈਨੂੰ ਬਹੁਤ ਹੀ ਵਧੀਆ ਲੱਗਿਆ ਮਤਲਬ ਇਹ ਚੀਜ਼ ਦੇਖ ਕੇ ਵੀ ਕੀ ਹੈ ਕੀ ਨਹੀਂ। ਕੋਈ ਸਿਕਿਉਰਿਟੀ ਵਾਲਾ ਨਹੀਂ ਸੀ, ਕੋਈ ਕੁਛ ਨਹੀਂ, ਬਸ ਲੋਕੀ ਇੱਦਾਂ ਜਾਂਦੇ ਸੀ ਦੇਖ ਕੇ। ਬਟ ਮੈਂ ਹਿੰਮਤ ਜਿਹੀ ਕਰਕੇ ਅੰਦਰ ਕਰਕੇ ਜ਼ੂਮ ਕਰਕੇ ਵੀਡੀਓ ਬਣਾਈ। ਇਹਦੇ ਵਿੱਚ ਵੀ ਇਹਨਾਂ ਨੇ ਜੀਸਸ the, I think, ਜਿੱਥੇ ਤੱਕ ਮੇਰਾ ਆਈਡੀਆ ਕਹਿੰਦਾ, ਉਹਦਾ ਹੋਣਾ ਕੁਛ, ਜਾਂ ਚਲੋ ਭੁੱਲ ਚੁੱਕ ਮਾਫ, ਹੁਣ ਮੈਨੂੰ ਇੰਨਾ ਪਤਾ ਨਹੀਂ ਇਹਦੇ ਬਾਰੇ। ਸੋ ਬਹੁਤ ਹੀ ਵਧੀਆ ਸੀ ਜਾਣੀ ਦੇਖਣ ਨੂੰ, ਰੀਅਲ ਲੱਗਦਾ ਸੀ। ਸੋ ਹੁਣ ਤੁਸੀਂ ਮੇਰੀ ਪੂਰੀ ਵੀਡੀਓ 'ਚ ਦੇਖ ਹੀ ਲਿਆ ਹੋਣਾ ਵੀ ਸ਼ਹਿਰ ਕਿੰਨਾ ਪਿਆਰਾ ਸ਼ਹਿਰ ਆ। ਕੋਈ ਤੁਹਾਨੂੰ ਗੰਦਗੀ ਨਹੀਂ ਦਿਖੀ ਹੋਣੀ ਪੂਰੀ, ਮਤਲਬ ਲੋਕ ਵੀ ਇੱਦਾਂ ਕੋਈ ਗੰਦਗੀ ਨਹੀਂ ਫੈਲਾ ਰਿਹਾ, ਕੁਛ ਨਹੀਂ। ਸੜਕਾਂ ਸਾਫ਼ ਸੁਥਰੀਆਂ ਨੇ, ਸਾਰਾ ਕੁਛ ਨੀਟ ਐਂਡ ਕਲੀਨ ਆ, ਜਿਵੇਂ ਕਿ ਹੁਣੇ ਝਾੜੂ ਮਾਰਿਆ ਹੋਵੇ। ਸੋ ਉਹ ਤੋਂ ਬਾਅਦ ਆਹ ਜਿਹੜੇ ਤੁਹਾਨੂੰ ਮੈਂ ਕਾਲੇ ਕਾਲੇ ਜਿਹੇ ਦਿਖ ਰਹੇ ਆ, ਆਹ ਦੇਖੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਨਾ। ਇਹ ਇਹਨਾਂ ਦਾ ਮਤਲਬ ਆ ਵੀ ਇੱਧਰ ਤੁਸੀਂ ਜਿਹੜਾ ਸੱਜੇ ਪਾਸੇ ਆ ਪੈਦਲ ਜਾਣ ਨੂੰ ਆ, ਵਿਚਾਲੇ ਗੱਡੀਆਂ ਜਾਣੀਆਂ, ਬੰਦਿਆਂ ਦੀ ਸੇਫਟੀ ਲਈ ਆ ਇਹ। ਸਾਰੀਆਂ ਗਲੀਆਂ ਸੜਕਾਂ 'ਤੇ ਲੱਗਿਆ ਇਹ, ਜਿਹੜੀਆਂ ਛੋਟੀਆਂ ਗਲੀਆਂ, ਬੰਦਿਆਂ ਦੀ ਸੇਫਟੀ ਲਈ ਵੀ ਇੱਧਰ ਗੱਡੀ ਨਹੀਂ ਆ ਸਕਦੀ, ਬਸ ਗੱਡੀ ਲਈ ਇੰਨਾ ਕੁ ਰਸਤਾ ਆ। ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ। ਕੋਈ ਮਤਲਬ ਇਹ ਨਹੀਂ ਵੀ ਕੋਈ ਸਕੂਟਰ ਮੋਟਰਸਾਈਕਲ ਇੱਧਰ ਨੂੰ ਲੰਘ ਜੂ, ਕੁਛ ਨਾ, ਕੁਛ ਨਹੀਂ ਲੰਘ ਸਕਦਾ। ਜਿਵੇਂ ਆਹ ਦੇਖੋ ਤੁਸੀਂ, ਮੋਟਰਸਾਈਕਲ ਕਿਸੇ ਨੇ ਇੱਧਰ ਪਾਰਕ ਕਰਿਆ because ਗੱਡੀ ਕਰਕੇ। ਤਾਂ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ। ਆਹ ਦੇਖੋ, ਫਿਰ ਅੱਗੇ ਆ ਗਏ। ਇੱਥੋਂ ਆਹ ਪ੍ਰਾਈਸ ਟੈਗ ਦੇਖੋ ਤੁਸੀਂ ਕਿੰਨਾ ਬੜਾ ਹੈ, ਕਿੰਨੇ ਕਿੰਨੇ ਪੈਸੇ ਨੇ। ਫਿਰ ਆਇਆ ਆਪਣਾ ਖਾਣ ਦਾ ਟਾਈਮ। ਹੁਣ ਹੋ ਗਿਆ ਸੀ ਘੁੰਮ ਕੇ ਬਹੁਤ ਦੇਰ। ਫਿਰ ਆਪਾਂ ਵੈਜੀਟੇਰੀਅਨ ਆ, ਸੋ ਮੈਂ ਬਾਹਰ ਬਹੁਤਾ ਖਾਂਦਾ ਨਹੀਂ, ਨਾਲ ਦਿਆਂ ਨੇ ਖਾਣਾ ਸੀ। ਸੋ ਫਿਰ ਅਸੀਂ ਇੱਥੇ ਚੂਜ਼ ਕੀਤਾ ਇੱਕ ਰੈਸਟੋਰੈਂਟ। ਫਿਰ ਉਹ ਰੈਸਟੋਰੈਂਟ 'ਚ ਗਏ ਅਤੇ ਉੱਥੇ ਆਪਾਂ ਥੋੜ੍ਹਾ ਜਿਹਾ ਖਾਧਾ। ਇਹ ਰੈਸਟੋਰੈਂਟ ਸੀ। ਸੋ ਹੋਪ ਵੀਡੀਓ ਵਧੀਆ ਲੱਗੀ ਹੋਣੀ ਆ। ਜੇ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਰਜਨਟੀਨਾ ਦਾ ਪੂਰਾ ਬਲੌਗ ਤੁਹਾਨੂੰ ਦਿਖਾਤਾ। ਬਹੁਤ ਹੀ ਵਧੀਆ ਸ਼ਹਿਰ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ, ਕਿਵੇਂ ਦਾ ਨਹੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।